ਅੱਜ ਦੀ ਕਹਾਣੀ ਸੁਪਨੇ ਮਰ ਜਾਣਾ, ਲੇਖਿਕਾ ਸਿਮਰ ਜਟਾਣਾ ਜੀ। ਗੁਰਨਾਮੋ ਵਿਹੜੇ ਵਿੱਚ ਕੰਮ ਕਰਦੀ ਫਿਰਦੀ ਸੀ। ਗੁਰਨਾਮੋ ਆਪਣੀ ਵੱਡੀ ਭੈਣ ਤੋਂ ਬਹੁਤ ਹੀ ਜ਼ਿਆਦਾ ਸੋਹਣੀ ਸੀ। ਗੋਰਾ ਰੰਗ, ਤਿੱਖਾ ਨੱਕ, ਗੁਲਾਬੀ ਬੁੱਲ੍ਹ, ਗੁਲਾਬੀ ਸੂਟ ਵਿੱਚ ਪਰੀਆਂ ਵਾਂਗ ਲੱਗਦੀ ਸੀ। ਗੁਰਨਾਮੋ ਦੇ ਜਵਾਨ ਹੋਣ ਦੀਆਂ ਗੱਲਾਂ ਪਿੰਡ ਵਿੱਚ ਚੱਲ ਪਈਆਂ। ਬੇਸ਼ੱਕ ਗੁਰਨਾਮੋ ਅਨਪੜ੍ਹ ਸੀ, ਕੰਮਾਂ ਕਾਰਾਂ ਤੋਂ ਪੂਰੀ ਸਚਿਆਰੀ ਸੀ। ਸਾਰੇ ਪਿੰਡ ਦੀਆਂ ਕੁੜੀਆਂ ਗੁਰਨਾਮੋ ਕੋਲ ਖੇਸ, ਦਰੀਆਂ, ਪੱਖੀਆਂ ਬੁਣਨ ਆਉਂਦੀਆਂ ਸੀ। ਗੁਰਨਾਮੋ ਮੰਜੇ ਉੱਪਰ ਪਈ ਸੀ ਕਿ ਸੋਚ ਰਹੀ ਸੀ ਕਿ ਚੰਦਰੀ ਗਰੀਬੀ ਨੇ ਮੇਰੀ ਪੜ੍ਹਾਈ ਦਾ ਸੁਪਨਾ ਮਾਰ ਦਿੱਤਾ। ਜੇ ਮੈਂ ਪੜ੍ਹੀ ਹੁੰਦੀ ਤਾਂ ਮੇਰਾ ਵੀ ਵਿਆਹ ਕਿਸੇ ਵੱਡੇ ਅਫਸਰ ਨਾਲ ਹੋਣਾ ਸੀ। ਸੋਚਦੇ ਸੋਚਦੇ ਗੁਰਨਾਮੋ ਨੂੰ ਪਤਾ ਹੀ ਨਾ ਲੱਗਿਆ ਕਦੋਂ ਨੀਂਦ ਆ ਗਈ। ਗੁਰਨਾਮੋ ਦੀ ਪੜ੍ਹਾਈ ਦਾ ਸੁਪਨਾ ਗਰੀਬੀ ਨੇ ਮਾਰ ਦਿੱਤਾ ਸੀ। ਜਦੋਂ ਦਿਨ ਚੜ੍ਹਨ ਵਾਲਾ ਹੁੰਦਾ, ਫਿਰ ਗੁਰਨਾਮੋ ਦੀ ਮਾਂ ਨਾ ਸੌਣ ਦਿੰਦੀ ਉਸਨੂੰ। ਛੇਤੀ ਹੀ ਉਠਾ ਦਿੰਦੀ, ਸਵੇਰੇ ਹੀ ਕੰਮਾਂ ਕਾਰਾਂ ਵਿੱਚ ਲਗਾ ਦਿੰਦੀ। ਜ਼ਿੰਦਗੀ ਆਪਣੀ ਚਾਲ ਚੱਲ ਰਹੀ ਸੀ। ਗੁਰਨਾਮੋ ਦੀ ਮਾਂ ਬਿਸ਼ਨੋ ਨੂੰ ਆਪਣੀ ਧੀ ਦੇ ਰਿਸ਼ਤੇ ਦੀ ਕਾਹਲੀ ਹੋ ਰਹੀ ਸੀ। ਬਿਸ਼ਨੋ ਦੇ ਚਿਹਰੇ 'ਤੇ ਉਦਾਸੀ ਛਾਈ ਹੋਈ ਸੀ। ਜਦੋਂ ਘਰ ਦੀਆਂ ਧੀਆਂ ਜਵਾਨ ਹੁੰਦੀਆਂ ਨੇ, ਮਾਪਿਆਂ ਨੂੰ ਅਕਸਰ ਟੈਨਸ਼ਨ ਹੋ ਹੀ ਜਾਂਦੀ ਹੈ। ਚੰਗੇ ਵਰ ਦੀ ਭਾਲ ਹਰ ਮਾਂ ਪਿਓ ਹੀ ਕਰਦਾ ਹੈ। ਉਸੇ ਤਰ੍ਹਾਂ ਬਿਸ਼ਨੋ ਵੀ ਚੰਗੇ ਵਰ ਦੀ ਭਾਲ ਵਿੱਚ ਸੀ। ਗੁਰਨਾਮੋ ਦੇ ਪਿਓ ਨੇ ਰਿਸ਼ਤੇ ਤਾਂ ਬਹੁਤ ਵੇਖੇ, ਪਰ ਪਸੰਦ ਨਾ ਆਇਆ ਕੋਈ ਰਿਸ਼ਤਾ। ਕੋਈ ਵੱਡੀ ਡਿਮਾਂਡ ਤਾਂ ਨਹੀਂ ਸੀ ਗੁਰਨਾਮੋ ਦੇ ਮਾਪਿਆਂ ਦੀ, ਪਰ ਧੀ ਸੌਖੀ ਵਸੇ, ਉਹ ਇਹੀ ਸੋਚਦੇ ਸੀ। ਗੁਰਨਾਮੋ ਦੀ ਭੈਣ ਹਰਨਾਮੋ ਨੇ ਇੱਕ ਰਿਸ਼ਤੇ ਦੀ ਦੱਸ ਪਾਈ। ਮੁੰਡੇ ਕੋਲ ਜ਼ਮੀਨ ਜਾਇਦਾਦ ਤਾਂ ਚੰਗੀ ਸੀ, ਪਰ ਮੁੰਡੇ ਦੀ ਮਾਂ ਮਰੀ ਹੋਈ ਸੀ। ਮੁੰਡਾ ਸੋਹਣਾ ਘੱਟ ਸੀ। ਕਿਤੇ ਗੁਰਨਾਮੋ ਦਾ ਰੰਗ ਰੂਪ ਸੀ, ਕਿੱਥੇ ਉਹ ਮੁੰਡਾ ਸੀ। ਪਰੀਆਂ ਵਰਗੀ ਗੁਰਨਾਮੋ ਸੀ। ਰੂਪ ਲਿਸ਼ਕਾਰੇ ਮਾਰਦਾ ਸੀ ਗੁਰਨਾਮੋ ਦਾ। ਗੁਰਨਾਮੋ ਦੇ ਮਾਪਿਆਂ ਨੂੰ ਸੀ, ਜ਼ਮੀਨ ਵਾਧੂ ਹੈ, ਸਾਡੀ ਧੀ ਐਸ਼ ਕਰੂਗੀ। ਗੁਰਨਾਮੋ ਦੇ ਪਿਓ ਨੇ ਉੱਥੇ ਹੀ ਰਿਸ਼ਤਾ ਪੱਕਾ ਕਰ ਦਿੱਤਾ, ਪਰ ਗੁਰਨਾਮੋ ਦੇ ਸਾਰੇ ਚਾਅ ਵਿੱਚ ਹੀ ਰਹਿ ਗਏ। ਜਦੋਂ ਘੱਟ ਸੋਹਣੇ ਮੁੰਡੇ ਨਾਲ ਗੁਰਨਾਮੋ ਦਾ ਸਾਕ ਜੋੜਤਾ ਸੀ, ਮਾਪਿਆਂ ਮੂਹਰੇ ਬੋਲ ਨਾ ਸਕੀ ਗੁਰਨਾਮੋ, ਉਹ ਉੱਥੇ ਹੀ ਚੁੱਪ ਕਰ ਗਈ। ਮਹੀਨੇ ਕੁ ਬਾਅਦ ਹੀ ਗੁਰਨਾਮੋ ਦਾ ਵਿਆਹ ਰੱਖ ਦਿੱਤਾ। ਗੁਰਨਾਮੋ ਨੂੰ ਵਿਆਹ ਦਾ ਕੋਈ ਚਾਅ ਨਹੀਂ ਸੀ, ਪਰ ਮਾਪਿਆਂ ਨੂੰ ਕੁਝ ਕਹਿ ਵੀ ਨਹੀਂ ਸੀ ਸਕਦੀ। ਮਾਪਿਆਂ ਦੀ ਸੰਸਕਾਰੀ ਕੁੜੀ ਸੀ। ਹਰ ਇੱਕ ਨੂੰ ਹੁੰਦਾ ਵੀ ਹੈ ਕਿ ਮੇਰਾ ਜੀਵਨ ਸਾਥੀ ਸੋਹਣਾ ਹੋਵੇ।
ਇੱਕ ਹੋਰ ਸੁਪਨਾ ਮਰ ਗਿਆ ਗੁਰਨਾਮੋ ਦਾ, ਅੱਜ ਸੋਹਣੇ ਮੁੰਡੇ ਨਾਲ ਰਿਸ਼ਤੇ ਦਾ। ਇਹ ਸੁਪਨਾ ਦਿਲ ਵਿੱਚ ਕੰਬ ਗਿਆ। ਵਿਆਹ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਸੀ। ਵਿਆਹ ਦਾ ਦਿਨ ਵੀ ਆ ਗਿਆ। ਗੁਰਨਾਮੋ ਤਿਆਰ ਹੋ ਕੇ ਬਹੁਤ ਸੋਹਣੀ ਲੱਗ ਰਹੀ ਸੀ। ਗੁਰਨਾਮੋ ਨੂੰ ਸੀ ਕਿ ਮੇਰਾ ਵਿਆਹ ਪੂਰਾ ਤਕੜਾ ਕੀਤਾ ਜਾਊ, ਕਿਉਂਕਿ ਗੁਰਨਾਮੋ ਦੇ ਸਹੁਰੇ ਪੂਰੇ ਅਮੀਰ ਸੀ। ਪਰ ਵਿਆਹ ਕੀ ਹੋਣਾ ਸੀ, ਗੁਰਨਾਮੋ ਦਾ ਤਾਂ ਝੁਲਸ ਮਰੋੜਾ ਕਰਕੇ ਫਾਹਾ ਹੀ ਵੱਢਿਆ ਸੀ। ਗੁਰਨਾਮੋ ਵਿਆਹ ਕੇ ਸਹੁਰੇ ਆ ਗਈ। ਗੁਰਨਾਮੋ ਦਾ ਰੂਪ ਵੇਖ ਕੇ ਸਹੁਰੇ ਪਿੰਡ ਵਿੱਚ ਵੀ ਗੱਲਾਂ ਹੋਣ ਲੱਗ ਪਈਆਂ। ਗੁਰਨਾਮੋ ਨੂੰ ਸੀ ਉਸ ਨੂੰ ਵਿਆਹ ਵਿੱਚ ਬਹੁਤ ਸਾਰਾ ਸੋਨਾ ਪਾਇਆ ਜਾਊ, ਨਾਲੇ ਸੋਨੇ ਦਾ ਰਾਣੀ ਹਾਰ ਵੀ ਪਾਇਆ ਜਾਊ। ਪਰ ਗੁਰਨਾਮੋ ਦੇ ਸਹੁਰਿਆਂ ਤੋਂ ਤਾਂ ਕੋਕਾ ਵੀ ਨਾ ਜੁੜਿਆ ਗੁਰਨਾਮੋ ਲਈ। ਪਰ ਗੁਰਨਾਮੋ ਫਿਰ ਵੀ ਚੁੱਪ ਸੀ, ਕਿਉਂਕਿ ਗੁਰਨਾਮੋ ਬੇਵੱਸ ਸੀ, ਗਰੀਬ ਘਰ ਦੀ ਧੀ ਜੀ ਸੀ। ਸਾਰੇ ਚਾਅ ਮਾਰ ਕੇ ਚੰਦਰੀ ਨੇ ਉੱਥੇ ਹੀ ਚੁੱਪ ਕਰ ਗਈ। ਇਹ ਕਹਾਵਤ ਹੈ, ਜੱਗ ਜੋੜੀਆਂ ਥੋੜ੍ਹੀਆਂ ਪਰ ਨਰੜ ਬਥੇਰੇ। ਗੁਰਨਾਮੋ ਵਿਆਹ ਤੋਂ ਬਾਅਦ ਬਹੁਤ ਖੁਸ਼ ਸੀ। ਉਸ ਨੇ ਸਭ ਗੱਲਾਂ 'ਤੇ ਮਿੱਟੀ ਪਾ ਦਿੱਤੀ ਸੀ, ਸਗੋਂ ਵਧੀਆ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਘਰ ਦਾ ਸਾਰਾ ਕੰਮ ਧੰਦਾ ਗੁਰਨਾਮੋ ਆਪ ਹੀ ਕਰਦੀ ਸੀ। ਗੁਰਨਾਮੋ ਦਾ ਪਤੀ ਮਹਿੰਦਰ ਗੁਰਨਾਮੋ ਦਾ ਦੀਵਾਨਾ ਸੀ। ਗੁਰਨਾਮੋ ਦੀ ਹਰ ਗੱਲ ਮੰਨਦਾ ਸੀ। ਗੁਰਨਾਮੋ ਦੇ ਕਹਿਣ 'ਤੇ ਸ਼ਰਾਬ ਵੀ ਨਹੀਂ ਪੀਂਦਾ ਸੀ। ਹਰ ਵੇਲੇ ਗੁਰਨਾਮੋ ਨੂੰ ਵੇਖਦਾ ਰਹਿੰਦਾ ਸੀ, ਕਿਉਂਕਿ ਗੁਰਨਾਮੋ ਬਹੁਤ ਹੀ ਜ਼ਿਆਦਾ ਸੋਹਣੀ ਸੀ। ਮਹਿੰਦਰ ਖੇਤੀ ਦਾ ਕੰਮ ਕਰਦਾ ਸੀ। ਮਹਿੰਦਰ ਦੇ ਘਰ ਕੋਈ ਵੀ ਕਿਸੇ ਚੀਜ਼ ਦੀ ਘਾਟ ਨਹੀਂ ਸੀ, ਸਗੋਂ ਰੱਬ ਦਾ ਦਿੱਤਾ ਸਭ ਕੁਛ ਘਰ ਵਿੱਚ ਸੀ। ਜ਼ਿੰਦਗੀ ਵਧੀਆ ਚੱਲ ਰਹੀ ਸੀ ਕਿ 2 ਕੁ ਸਾਲ ਬਾਅਦ ਗੁਰਨਾਮੋ ਦੇ ਘਰ ਇੱਕ ਧੀ ਨੇ ਜਨਮ ਲਿਆ। ਗੁਰਨਾਮੋ ਦੀ ਧੀ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਸੀ, ਜਮਾਂ ਹੀ ਗੁਰਨਾਮੋ ਦੇ ਨਾਲ ਦੀ। ਗੁਰਨਾਮੋ ਨੇ ਆਪਣੀ ਧੀ ਦਾ ਨਾਮ ਗੁਰਮਨ ਰੱਖਿਆ ਸੀ। ਜਦੋਂ ਗੁਰਨਾਮੋ ਦੇ ਘਰ ਧੀ ਹੋਈ ਸੀ ਤਾਂ ਮਹਿੰਦਰ ਦੇ ਘਰ ਫਸਲ ਦੇ ਢੇਰ ਲੱਗ ਗਏ ਸੀ, ਕੋਈ ਕਮੀ ਨਾ ਰਹੀ ਘਰ ਵਿੱਚ ਕਿਸੇ ਵੀ ਚੀਜ਼ ਦੀ। ਗੁਰਨਾਮੋ ਤੇ ਮਹਿੰਦਰ ਨੇ ਆਪਣੀ ਧੀ ਦਾ ਵਧੀਆ ਪਾਲਣ ਪੋਸ਼ਣ ਕੀਤਾ। ਗੁਰਨਾਮੋ ਨੂੰ ਸੀ ਕਿ ਉਸ ਦੀ ਧੀ ਵਧੀਆ ਸਕੂਲ ਵਿੱਚ ਪੜ੍ਹੇ, ਕਿਉਂਕਿ ਗੁਰਨਾਮੋ ਦੀ ਪੜ੍ਹਾਈ ਦਾ ਸੁਪਨਾ ਗਰੀਬੀ ਨੇ ਮਾਰ ਦਿੱਤਾ ਸੀ। ਗੁਰਨਾਮੋ ਨੂੰ ਸੀ ਕਿ ਮੇਰੀ ਧੀ ਨਾਲ ਉਹ ਨਾ ਹੋਵੇ ਜੋ ਮੇਰੇ ਨਾਲ ਹੋਇਆ। ਗੁਰਨਾਮੋ ਨੇ ਗੁਰਮਨ ਨੂੰ ਵਧੀਆ ਪ੍ਰਾਈਵੇਟ ਸਕੂਲ ਵਿੱਚ ਪੜ੍ਹਨ ਲਗਾਇਆ। ਫਿਰ 4 ਕੁ ਸਾਲ ਬਾਅਦ ਮਹਿੰਦਰ ਦੇ ਘਰ ਇੱਕ ਪੁੱਤਰ ਨੇ ਜਨਮ ਲੈ ਲਿਆ।
ਘਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਸਾਰੇ ਪਿੰਡ ਦੇ ਵਿੱਚ ਪਤਾਸੇ ਵੰਡੇ ਗਏ ਅਤੇ ਲੱਡੂ ਵੰਡੇ ਗਏ। ਸਾਰੇ ਕਿਤੇ ਸੁੱਖਾਂ ਸੀਰਨੀਆਂ ਦਿੱਤੀਆਂ ਗਈਆਂ। ਗੁਰਨਾਮੋ ਦਾ ਪੁੱਤਰ ਵੀ ਗੁਰਨਾਮੋ ਵਾਂਗ ਸੋਹਣਾ ਹੀ ਸੀ। ਰੰਗ ਗੋਰਾ, ਤਿੱਖਾ ਨੱਕ ਸੀ ਅਤੇ ਬਹੁਤ ਹੀ ਜ਼ਿਆਦਾ ਸੋਹਣਾ ਸੀ। ਗੁਰਨਾਮੋ ਬਹੁਤ ਖੁਸ਼ ਸੀ ਕਿ ਉਸ ਦੇ ਘਰ ਪੁੱਤਰ ਪੈਦਾ ਹੋਇਆ ਹੈ। ਗੁਰਨਾਮੋ ਨੇ ਆਪਣੇ ਪੁੱਤਰ ਦਾ ਨਾਮ ਸੁਖਮਨ ਰੱਖਿਆ, ਕਿਉਂਕਿ ਸੁੱਖਾਂ ਸੁੱਖ ਕੇ ਲਿਆ ਸੀ। ਸੁਖਮਨ ਦਾ ਪਾਲਣ ਪੋਸ਼ਣ ਵਧੀਆ ਕੀਤਾ ਗਿਆ। ਉਸ ਨੂੰ ਹਰ ਇੱਕ ਸਹੂਲਤ ਵੀ ਦਿੱਤੀ ਗਈ। ਫਿਰ ਸੁਖਮਨ ਨੂੰ ਵੀ ਆਪਣੀ ਭੈਣ ਗੁਰਮਨ ਨਾਲ ਹੀ ਸਕੂਲ ਵਿੱਚ ਲਗਾਇਆ ਗਿਆ। ਦੋਨੋਂ ਭੈਣ ਭਰਾ ਇਕੱਠੇ ਸਕੂਲ ਜਾਂਦੇ ਸੀ। ਗੁਰਮਨ ਦਾ ਪੜ੍ਹਾਈ ਵਿੱਚ ਹੁਸ਼ਿਆਰ ਸੀ, ਪਰ ਸੁਖਮਨ ਦਾ ਪੜ੍ਹਾਈ ਵਿੱਚ ਧਿਆਨ ਨਹੀਂ ਸੀ। ਇੱਕ ਦਿਨ ਐਸਾ ਆਇਆ ਕਿ ਮਹਿੰਦਰ ਦੀ ਕਾਰ ਦਾ ਐਕਸੀਡੈਂਟ ਹੋ ਗਿਆ ਅਤੇ ਉਸ ਦੀ ਮੌਤ ਹੋ ਗਈ। ਗੁਰਨਾਮੋ ਦੀਆਂ ਖੁਸ਼ੀਆਂ ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ, ਜੋ ਉਸ ਦੀ ਹੱਸਦੀ ਖੇਡਦੀ ਜ਼ਿੰਦਗੀ ਤਬਾਹ ਹੀ ਹੋ ਗਈ। ਗੁਰਨਾਮੋ ਹਰ ਵੇਲੇ ਝੁਰਦੀ ਰਹਿੰਦੀ ਤੇ ਰੋਂਦੀ ਰਹਿੰਦੀ ਸੀ, ਕੀ ਬਣੂ ਸਾਡਾ? ਗੁਰਨਾਮੋ ਨੇ ਸੋਚਿਆ ਵੀ ਮੈਂ ਆਪਣੇ ਸਹੁਰੇ ਦੇ ਸਹਾਰੇ ਦਿਨ ਕੱਢ ਲੂੰ। ਪਰ ਗੁਰਨਾਮੋ ਦਾ ਸਹੁਰਾ ਵੀ ਆਪਣੇ ਪੁੱਤ ਦੇ ਦੁੱਖ ਵਿੱਚ ਇਸ ਦੁਨੀਆ ਤੋਂ ਚੱਲ ਵਸਿਆ। ਗੁਰਨਾਮੋ ਦੀ ਜ਼ਿੰਦਗੀ ਵਿੱਚ ਹੋਰ ਵੀ ਹਨੇਰਾ ਛਾ ਗਿਆ। ਹੁਣ ਰਾਤਾਂ ਵੀ ਖਾਣ ਨੂੰ ਆਉਂਦੀਆਂ ਸੀ, ਦਿਨ ਤਾਂ ਨਿਕਲ ਜਾਂਦਾ ਸੀ। ਗੁਰਨਾਮੋ ਨੇ ਆਪਣੀ ਮਾਂ ਨੂੰ ਆਪਣੇ ਕੋਲ ਬੁਲਾ ਲਿਆ। ਗੁਰਨਾਮੋ ਦੀ ਮਾਂ ਬਿਸ਼ਨੋ ਆਪਣੀ ਧੀ ਕੋਲ ਮਹੀਨਾ ਕੁ ਲਗਾ ਜਾਂਦੀ ਸੀ, ਫਿਰ ਵਾਪਸ ਚਲੀ ਜਾਂਦੀ ਸੀ। ਗੁਰਮਨ ਦੀ ਪੜ੍ਹਾਈ ਵੀ ਹੁਣ ਪੂਰੀ ਹੋ ਗਈ ਸੀ। ਗੁਰਮਨ ਨੇ ਆਪਣੀ ਮਾਂ ਨੂੰ ਕਿਹਾ, ਮਾਂ, ਮੇਰੀਆਂ ਸਹੇਲੀਆਂ ਹੋਸਟਲ ਵਿੱਚ ਰਹਿੰਦੀਆਂ, ਮੈਂ ਵੀ ਕਾਲਜ ਉਹਨਾਂ ਦੇ ਨਾਲ ਹੀ ਲੱਗਣਾ ਹੈ। ਫਿਰ ਗੁਰਨਾਮੋ ਨੂੰ ਆਪਣੀ ਧੀ ਦਾ ਸੁਪਨਾ ਪੂਰਾ ਕਰਨ ਲਈ ਗੁਰਮਨ ਨੂੰ ਕਾਲਜ ਦੇ ਵਿੱਚ ਸ਼ਹਿਰ ਵਿੱਚ ਪੜ੍ਹਨ ਲਗਾਇਆ ਗਿਆ। ਗੁਰਨਾਮੋ ਨੂੰ ਸੀ ਕਿ ਮੇਰੀ ਸੋਹਣੀ ਧੀ ਕਿਤੇ ਅਨਪੜ੍ਹ ਨੂੰ ਨਾ ਵਿਆਹੀ ਜਾਵੇ ਤੇ ਮੇਰੇ ਵਾਂਗੂ ਇਹ ਵੀ ਜ਼ਿੰਦਗੀ ਆਪਣੀ ਖਰਾਬ ਕਰੇ। ਸੁਖਮਨ ਅਜੇ 8ਵੀਂ ਕਲਾਸ ਵਿੱਚ ਪੜ੍ਹਦਾ ਸੀ। ਗੁਰਮਨ ਨੂੰ ਹੋਸਟਲ ਜਾਣ ਦੀ ਕਾਹਲੀ ਸੀ, ਬਹੁਤ ਖੁਸ਼ ਸੀ। ਗੁਰਮਨ ਹੋਸਟਲ ਵਿੱਚ ਚਲੀ ਜਾਂਦੀ ਹੈ, ਬਹੁਤ ਹੀ ਖੁਸ਼ੀ-ਖੁਸ਼ੀ ਜਾਂਦੀ ਹੈ ਸਭ ਸਹੇਲੀਆਂ ਨਾਲ। ਘਰ ਵਿੱਚ ਸੁਖਮਨ ਤੇ ਗੁਰਨਾਮੋ ਰਹਿ ਜਾਂਦੇ ਨੇ। ਕਦੇ-ਕਦੇ ਗੁਰਨਾਮੋ ਦੀ ਮਾਂ ਵੀ ਆ ਜਾਂਦੀ ਹੈ। ਸੁਖਮਨ ਆਪਣੀ 10ਵੀਂ ਦੀ ਪੜ੍ਹਾਈ ਪੂਰੀ ਕਰਕੇ ਸਕੂਲੋਂ ਹਟ ਗਿਆ ਸੀ ਤੇ ਉਹ ਖੇਤੀ ਦਾ ਕੰਮ ਕਰਨ ਲੱਗ ਪਿਆ। ਗੁਰਮਨ ਆਪਣੀ ਪੜ੍ਹਾਈ ਵਧੀਆ ਦਿਲ ਲਗਾ ਕੇ ਕਰ ਰਹੀ ਸੀ। ਗੁਰਨਾਮੋ ਨੂੰ ਆਪਣੀ ਗੁਰਮਨ ਧੀ ਜਵਾਨ ਹੋਣ ਦੀ ਸੋਚ ਵੀ ਲੱਗ ਰਹੀ ਸੀ ਕਿ ਮੇਰੀ ਧੀ ਦਾ ਰਿਸ਼ਤਾ ਕਿਵੇਂ ਹੋਵੇਗਾ। ਗੁਰਮਨ ਆਪਣੀ ਪੜ੍ਹਾਈ ਪੂਰੀ ਕਰਕੇ ਵਾਪਸ ਘਰ ਆ ਗਈ। ਗੁਰਨਾਮੋ ਨੂੰ ਆਪਣੀ ਧੀ ਦੇ ਸਾਕ ਦੀ ਸੋਚ ਹੋ ਰਹੀ ਸੀ ਕਿ ਕਿਵੇਂ ਮੈਂ ਮਹਿੰਦਰ ਤੋਂ ਬਿਨਾਂ ਆਪਣੀ ਧੀ ਦਾ ਸਾਕ ਕਿਵੇਂ ਕਰੂੰ, ਵਿਆਹ ਕਿਵੇਂ ਕਰੂੰ।
ਗੁਰਨਾਮੋ ਨੂੰ ਰਾਤ ਨੂੰ ਨੀਂਦ ਨਾ ਆਉਂਦੀ, ਸਗੋਂ ਸਾਰੀ ਸਾਰੀ ਰਾਤ ਜਾਗਦੀ ਦੀ ਲੰਘ ਜਾਂਦੀ। ਗੁਰਨਾਮੋ ਆਪਣੀ ਮਾਂ ਨਾਲ ਹਰ ਗੱਲ ਸਾਂਝੀ ਕਰਦੀ ਸੀ। ਗੁਰਨਾਮੋ ਨੂੰ ਆਪਣੀ ਮਾਂ ਦਾ ਬਹੁਤ ਵੱਡਾ ਸਹਾਰਾ ਸੀ, ਪਰ ਰੱਬ ਨੂੰ ਕੁਝ ਔਰ ਹੀ ਮਨਜ਼ੂਰ ਸੀ। ਗੁਰਨਾਮੋ ਦੀ ਮਾਂ ਵੀ ਰੱਬ ਨੂੰ ਪਿਆਰੀ ਹੋ ਗਈ। ਗੁਰਨਾਮੋ ਨੂੰ ਹੁਣ ਤਾਂ ਘਰ ਵੀ ਖਾਣ ਨੂੰ ਆਉਂਦਾ ਸੀ। ਗੁਰਨਾਮੋ ਦੀ ਧੀ ਦਾ ਰਿਸ਼ਤਾ ਉਹਨਾਂ ਦਾ ਗੁਆਂਢੀ ਬੂਟਾ ਸਿੰਘ ਕਰਵਾਉਂਦਾ ਸੀ। ਗੁਰਨਾਮੋ ਸੋਚਦੀ ਰਹਿੰਦੀ ਸੀ ਕਿ ਕਿਤੇ ਮੇਰੇ ਵਾਂਗੂ ਧੀ ਦਾ ਰਿਸ਼ਤਾ ਅਨਪੜ੍ਹ ਮੁੰਡੇ ਦੇ ਅਤੇ ਘੱਟ ਸੋਹਣੇ ਮੁੰਡੇ ਨਾਲ ਨਾ ਹੋ ਜਾਵੇ। ਗੁਰਨਾਮੋ ਵੀ ਪਹਿਲਾਂ ਸੰਤਾਪ ਹੰਢਾ ਰਹੀ ਸੀ। ਸਾਰੀ ਉਮਰ ਸਬਰ ਕਰਕੇ ਕੱਢ ਲਿਆ ਸੀ ਉਸਨੇ। ਪਰ ਗੁਰਨਾਮੋ ਧੀ ਦਾ ਰਿਸ਼ਤਾ ਕਰਨ ਵੇਲੇ ਡਰ ਰਹੀ ਸੀ। ਆਪਣੇ ਪਤੀ ਤੋਂ ਬਿਨਾਂ ਧੀ ਦਾ ਸਾਕ ਕਰਨਾ ਬਹੁਤ ਔਖਾ ਹੁੰਦਾ ਹੈ। ਪਰ ਰੱਬ ਦੀ ਕਿਰਪਾ ਸੀ ਕਿ ਗੁਰਮਨ ਦਾ ਰਿਸ਼ਤਾ ਵਧੀਆ ਘਰ ਮਿਲ ਗਿਆ। ਗੁਰਮਨ ਦੇ ਸਹੁਰਿਆਂ ਨੇ ਗੁਰਮਨ ਨੂੰ ਬਹੁਤ ਸਾਰਾ ਸੋਨਾ ਪਾਇਆ ਸੀ। ਗੁਰਮਨ ਨੂੰ 7 ਤੋਲਿਆਂ ਦਾ ਰਾਣੀ ਹਾਰ ਵੀ ਪਾਇਆ ਸੀ। ਪਰ ਗੁਰਨਾਮੋ ਨੇ ਵੀ ਦਾਜ ਦਾ ਗੱਡਾ ਭਰ ਕੇ ਦਿੱਤਾ ਸੀ। ਕੋਈ ਕਮੀ ਨਹੀਂ ਛੱਡੀ ਦਾਜ ਦੇਣ ਦੀ। ਗੁਰਮਨ ਵੀ ਬਹੁਤ ਖੁਸ਼ ਸੀ ਕਿ ਗੁਰਨਾਮੋ ਵੀ ਬਹੁਤ ਖੁਸ਼ ਸੀ। ਗੁਰਨਾਮੋ ਨੇ ਆਪਣੀ ਧੀ ਦੇ ਸਾਰੇ ਸ਼ੌਂਕ ਪੂਰੇ ਕੀਤੇ। ਜੋ ਗੁਰਨਾਮੋ ਦੇ ਸ਼ੌਕ ਅਧੂਰੇ ਰਹਿ ਗਏ ਸੀ, ਉਸਨੇ ਆਪਣੀ ਧੀ ਵਿੱਚ ਸਾਰੇ ਸ਼ੌਂਕ ਪੂਰੇ ਕੀਤੇ। ਇਸ ਤਰ੍ਹਾਂ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਤੁਸੀਂ ਇਸ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਤੁਹਾਨੂੰ ਪਸੰਦ ਲੱਗੀ, ਪਲੀਜ਼ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।